ਹਾਂਜੀ ਰਵਜੋਤ ਕੰਗ ਜੀ ਕਿਹੜਾ ਪਿੰਡ ਹੈ ਕੂਟਲਾ ਸ਼ੰਚੂਰ ਜੀ ਇੱਕ ਹਾਦਸਾ ਹੋਇਆ ਹਾਂਜੀ ਹਾਂਜੀ ਇਹ ਹੋਇਆ ਹਾਦਸਾ ਇਹ ਸਾਡੀ ਕੋਠੀ ਦੇ ਬਿਲਕੁਲ ਸਾਹਮਣੇ ਹੋਇਆ ਜੀ ਇਹ ਬਾਈਕ ਸਵਾਰਾਂ ਦੀ ਗਲਤੀ ਨਾਲ ਹੋਇਆ ਜੀ ਬਾਈਕ ਸਵਾਰ ਜਾਨੀ ਕਿ ਹਰ ਸੰਡੇ ਕਹਿੰਦੇ ਨੇ ਵੀ ਰੋਜ਼ ਹਰ ਸੰਡੇ ਨਿਕਲਦੇ ਨੇ ਇਹ ਇਹ 8 ਤੋਂ 10 15 ਬੰਦੇ ਹੁੰਦੇ ਨੇ ਰੋਜ਼ ਹਰ ਸੰਡੇ ਨਿਕਲਦੇ ਨੇ ਇਹ ਤੇ ਇੱਕ ਇੱਥੇ ਸਾਡੇ ਘਟਾ ਉੱਥੋਂ ਲੋਕਲ ਸਾਡੇ ਪਿੰਡ ਤੋਂ ਹੀ ਸੀਗੇ ਮਾਪੁੱਤ ਉਹ ਜਾ ਰਹੇ ਸੀਗੇ ਰੋਡ ਕੱਟ ਤੋਂ ਰੋੜ ਪਾਰ ਕਰ ਰਹੇ ਸੀਗੇ ਉਹਨਾਂ ਦੇ ਵਿੱਚ ਇਹ ਵੱਜੇ ਨੇ ਬਹੁਤ ਜ਼ੋਰ ਨਾਲ ਤੇ ਬਾਈਕ ਨੂੰ ਵੀ ਅੱਗ ਲੱਗ ਗਈ ਇਹਨਾਂ ਦੇ ਮੌਕੇ ਤੇ ਉਹ ਮੋਕੇ ਦੇ ਮੁੰਡੇ ਦੀ ਵੀ ਡੈਥ ਹੋ ਗਈ ਉਹਨਾਂ ਦੇ ਮਾਤਾ ਜੀ ਦੀ ਵੀ ਡੈਥ ਹੋ ਗਈ ਤੇ ਬਾਈਕਰ ਆਪ ਵੀ ਡੈਥ ਹੋ ਗਈ ਇਹ ਐਕਟਵਸਵਾਨ ਕਿੱਥੇ ਦੇ ਸੀ ਇਹ ਨਾਲ ਹੀ ਲੋਕਲ ਪਿੰਡ ਆ ਸਾਡੇ ਨਾਲ ਹੀ ਬਿਲਕੁਲ ਉੱਥੇ ਦੇ ਸੀ ਹਾਂ ਤੇ ਬਾਈਕਰ ਦੀ ਬਾਈਕਰ ਦਾ ਹਜੇ ਕੁਝ ਨਹੀਂ ਕਰ ਰਹੇ ਨੇ ਪਤਾ ਕਰ ਰਹੇ ਨੇ ਪਤਾ ਨਹੀਂ ਕਿਹੜੇ ਪਿੰਡ ਤੋਂ ਕਿੱਥੋਂ ਨੇ ਇਹਦੇ ਨਾਲ ਦੇ ਸੀ ਜਿਹੜੇ ਉਹ ਮੁੰਡੇ ਭੱਜ ਗਏ ਉਹ ਖੜੇ ਨਹੀਂ ਗਏ ਇਹ ਬਾਈਕਰ ਦੀ ਕਿੰਨੀ ਕੀ ਸਪੀਡ ਬਾਈਕਰ ਤਾਂ 150 ਹੋਊਗਾ ਜੀ ਪ્યોਰ ਆਊਟ ਕੋਈ ਇਹਨਾਂ ਨੂੰ ਪਰਮਿਸ਼ਨਸ ਵਗੈਰਾ ਦੀ ਇਹ ਕਹਿ ਰਹੇ ਨੇ ਪ੍ਰਸ਼ਾਸਨ ਹੀ ਕਹਿ ਰਿਹਾ ਵੀ ਪਰਮਿਸ਼ਨ ਇਹਨਾਂ ਕੋਲ ਹੁੰਦੀ ਆ ਉਹ ਤਾਂ ਵੀਰ ਜੀ ਕਹਿ ਕੇ ਹਟੇ ਨੇ ਵੀ ਸਾਨੂੰ ਦਿਖਾਓ ਜੇ ਹੁੰਦੀ ਆ ਤਾਂ ਸਾਨੂੰ ਦਿਖਾਈ ਜਾਵੇ ਇਹਨਾਂ ਕੋਈ ਗੁੜੀ ਪਰਮਿਸ਼ਨ ਹੁੰਦੀ ਆ ਇਹ ਹਾਈਵੇ ਤਾਂ ਇਹ ਸੂਰ ਰੋਡ ਤਾਂ ਲੱਗ ਹੁੰਦੇ ਨੇ ਬਾਈਕਰਾਂ ਵਾਲੇ ਤਾਂ ਇਸ ਰੋਡ ਤੇ ਹਾਈਵੇ ਤੇ ਤਾਂ ਮੇਰੇ ਹਿਸਾਬ ਨਾਲ ਬਾਈਕਰ ਨੂੰ ਚੱਲਣੀ ਨਹੀਂ ਚਾਹੀਦੀ ਜੀ ਇਸ ਬਾਈਕਰ ਦੇ ਨਾਲ ਕੋਈ ਹੋਰ ਵੀ ਆ ਸੀਗੇ ਜੀ ਨਾਲ ਦੇ ਉਹ ਆਲਰੇਡੀ ਭੱਜ ਗਏ ਜੀ ਉਹ ਰੁਕੇ ਨਹੀਂ ਉਹ ਤਾਂ ਬੁੱਕ ਕੇ ਦੇਖਿਆ ਵੀ ਨਹੀਂ ਉਹਨਾਂ ਨੇ ਤਾਂ ਵੀ ਸਾਡੇ ਨਾਲ ਦਾ ਬੰਦਾ ਹੈ ਜਾਂ ਨਹੀਂ ਹੈ ਜਾਂ ਮਰ ਗਿਆ ਜਾਂ ਕੀ ਗੱਲ ਹੈ ਜਿਹੜੇ ਆਪਣੇ ਲੇਡੀਜ਼ ਦੀ ਮੌਤ ਹੋਈ ਆ ਹਾਂਜੀ ਉਹਨਾਂ ਦੇ ਨਾਲ ਕੋਈ ਹੋਰ ਵੀ ਸੀਗਾ ਹਾਂ ਉਹਨਾਂ ਦੇ ਨਾਲ ਉਹਨਾਂ ਦਾ ਬੇਟਾ ਸੀਗਾ ਦਸਰੇ ਨੇ ਉਹਦੀ ਤਾਂ ਬੇਟਾ ਤਾਂ ਲੈ ਗਏ ਨੇ ਸੀਰੀਅਸ ਸੀਗਾ ਤੇ ਮਾਤਾ ਜੀ ਦੀ ਡੈਥ ਹੋ ਗਈ ਆ ਆਪਣੇ ਬੇਟੇ ਦੀ ਕਿੰਨੀ ਉਮਰ ਸੀ ਜਿਹੜਾ ਸੀਰੀਅਸ ਸੀ ਉਹਨਾਂ ਦੀ ਕਿੰਨੀ ਕੇਸ ਦੇ ਸੀ ਫਿਰ ਜੀ ਉਹ 40 ਕੁ 45 ਫੁੱਟ ਰੋਟਿੰਗ ਸਾਲ ਦੇ ਸੀਗੇ ਤੇ ਮਾਤਾ ਜੀ ਦੀ ਕਿੰਨੀ ਕੀ ਉਮਰ ਹੈ ਮਾਤਾ ਜੀ ਸੀਗੇ 50 ਪਲੱਸ ਨੇ ਜੀ 60 ਕੇ ਸਾਲ ਦੇ ਹੈਗੇ ਨੇ ਹਾਂਜੀ ਹਾਂਜੀ ਕੀ ਨਾਮ ਆ ਤੁਹਾਡਾ ਹਾਂ ਮੇਰਾ ਨਾਮ ਸੁਖਵੀਰ ਸਿੰਘ ਆ ਪਿਆਰੇ ਜੀ ਆ ਕੋਟਲਾ ਸ਼ਮਸ਼ਪੁਰ ਇਹੀ ਪਿੰਡ ਆ ਜਿੱਥੇ ਦੁਰਘਟਨਾ ਹੋਈ ਆ ਮਾੜੀ ਕਿਸਮਤ ਨਾਲ ਇਹ ਕਿਵੇਂ ਹੋਈ ਦੁਰਘਟਨਾ ਜੀ ਇਹ ਦੁਰਘਟਨਾ ਦੇਖੋ ਇੱਕ ਧਮਾਕਾ ਹੋਇਆ ਅਸੀਂ ਤਾਂ ਨਗਰ ਨਵਾਸੀ ਆ ਅਸੀਂ ਥੋੜੀ ਦੇਰ ਬਾਅਦ ਪਹੁੰਚੇ ਆ ਆਉਣ ਤੇ ਪਤਾ ਲੱਗਿਆ ਵੀ ਜਿਹੜੇ ਹਰ ਵਾਰ ਐਤ ਵਾਰ ਇਥੋਂ ਬਾਈਕਰ ਲੰਘਦੇ ਆ ਜਿਹੜੇ ਬਹੁਤ ਤੇਜ਼ੀ ਨਾਲ ਚੱਲਦੇ ਨੇ ਮੇਰਾ ਖਿਆਲ ਹੈ 150 ਆ ਬਾਬੂ ਉਹਨਾਂ ਦੀ ਸਪੀਡ ਹੁੰਦੀ ਆ ਉਹਨਾਂ ਦੇ ਨਾਲ ਕੋਈ ਐਕਟਵਾ ਤੇ ਜਾ ਰਹੇ ਸ਼ਾਇਦ ਮਾਂ ਪੁੱਤ ਸੀਗੇ ਉਹ ਟਕਰਾਈ ਆ ਇਹਨਾਂ ਨਾਲ ਜੀਤ ਚ ਮਾਂ ਤਾਂ ਚੱਲ ਵਸੀ ਆ ਤੇ ਬੱਚੇ ਦੇ ਸੀਰੀਅਸ ਹੱਟਾਂ ਨੇ ਤੇ ਜਿਹੜਾ ਬਾਈਕਰ ਆ ਉਹ ਵੀ بچਿਆ ਨਹੀਂ ਸੋ ਸਾਡੀ ਇਹ ਧਿਆਨ ਦਿਵਾਉਣ ਵਾਲਾ ਸਾਡੀ ਗੱਲ ਹੈਗੀ ਆ ਕਿ ਕੀ ਇਹ ਪੁਲਿਸ ਪ੍ਰਸ਼ਾਸਨ ਨੂੰ ਇੰਨੀ ਸਪੀਡ ਨਾਲ ਇੰਨੇ ਸਾਲਾਂ ਤੋਂ ਜਾਂਦੇ ਦਿਖੇ ਨਹੀਂ ਉਲਟਾ ਸਾਨੂੰ ਕੋਈ ਇੱਥੇ ਰੋਕਿਆ ਸ਼ਾਇਦ ਪੁਲਿਸ ਮੁਲਾਜ਼ਮ ਲੱਗਦਾ ਸੀ ਉਹ ਕਹਿੰਦਾ ਜੀ ਇਹਨਾਂ ਕੋਲ ਮਨਜ਼ੂਰੀ ਹੁੰਦੀ ਹੈ ਤੇ ਜਦੋਂ ਅਸੀਂ ਗੱਲ ਕੀਤੀ ਕਿ ਉਹਨਾਂ ਦੀ ਮਨਜ਼ੂਰੀ ਸਾਨੂੰ ਦਿਖਾਓ ਤਾਂ ਉਹ ਦਿਖਾਉਣ ਦੇ ਯੋਗ ਨਹੀਂ ਸੀ ਇਸਕੇ ਫੋਨ ਤੇ ਮੰਗਾਲੋ ਚਾਹੇ ਸਾਨੂੰ ਇੱਕ ਵਾਰੀ ਦਿਖਾ ਦਿਓ ਪਰ ਉਹ ਨਹੀਂ ਦਿਖਾ ਸਕੇ ਉਹ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਅਸੀਂ ਵੀ ਜਿਹੜੇ ਬਾਈਕਰ ਮੌਤ ਦਾ ਸਮਾਨ ਲੈ ਕੇ ਬਾਹਰ ਐ ਤੁਹਾਨੂੰ ਸੜਕਾਂ ਦੇਖੋ ਮਦੇ ਨੇ ਇਹਨਾਂ ਨੂੰ ਰੋਕਿਆ ਜਾਵੇ। ਦੇਖੋ ਹੁਣ ਦੋ ਜਾਨਾਂ ਗਈਆਂ ਨੇ। ਹੋਰ ਵੀ ਜਾ ਸਕਦੀਆਂ ਸੀ। ਕੁਝ ਵੀ ਹੋ ਸਕਦਾ ਸੀ। ਅ ਲਗਭਗ ਕੀ ਟਾਈਮ ਹੋ ਗਿਆ? 48 ਮਿੰਟ ਪਹਿਲਾਂ। ਅ 40 40 45 ਮਿੰਟ ਪਹਿਲਾਂ ਦੀ ਗੱਲ ਹੋਊਗੀ। ਇਹਨਾਂ ਦੀ ਮੌਤ ਹੋਈ ਆ ਆਪਣੇ ਬਾਈਕ ਸਵਾਰ ਦੀ ਤੇ ਉਹ ਕਿੱਥੇ ਦੇ ਰਹਿਣੇ ਵਾਲੇ ਕਿਸ ਪਤਾ ਨਹੀਂ। ਉਹ ਨਾਲ ਦੇ ਪਿੰਡ ਹੇਡੋਂ ਤੋਂ ਦੱਸੇ ਜਾਂਦੇ ਆ। ਦੇਖੋ ਐਗਜ਼ੈਕਟਲੀ ਆਈ ਕੈਨਟ ਟੈਲ ਕਿਉਂਕਿ ਮੈਂ ਕੋਈ ਪ੍ਰੂਫ ਨਹੀਂ ਦੇਖਿਆ ਜੋ ਸੁਣਿਆ ਉਹ ਦੱਸਦਾ ਤੁਹਾਨੂੰ ਤੇ ਅਸੀਂ ਥੋੜੀ ਦੇਰ ਬਾਅਦ ਪਹੁੰਚੇ ਸੀ ਤੇ ਉਹ ਹੈਡੋਂ ਤੋਂ ਦੱਸੇ ਜਾਂਦੇ ਆ ਮਾਂ ਪੁੱਤ ਸੀਗੇ ਮਾਂ ਮੌਕੇ ਤੇ ਮਰ ਗਈ ਆ ਬਾਈਕਰ ਵੀ ਮੌਕੇ ਤੇ ਮਰ ਗਿਆ ਬੱਚਾ ਜਿਹੜਾ ਉਹ ਸੀਰੀਅਸ ਹੈਗਾ ਉਹਦੇ ਸੱਟਾਂ ਲੱਗੀਆਂ ਹਾਂਜੀ ਲੈਕਚਰ ਕਿ ਨਾਲ ਕੌਫੀ ਨਮ ਸੀ ਇੱਥੇ ਸਭ ਵੀ ਐਕਸੀਡੈਂਟ ਹੋ ਗਿਆ ਹਾਂਜੀ ਹਾਂ ਸਰ ਸਪੋਰਟਸ ਬਾਈਕ ਤੇ ਲੜਕਾ ਜਾ ਰਿਹਾ ਸੀਗਾ ਹੈਡੋਂ ਵਾਲੇ ਪਾਸੇ ਤੋਂ ਮਤਲਬ ਲੁਧਿਆਣਾ ਤੋਂ ਚੰਡੀਗੜ੍ਹ ਜਾ ਰਹੇ ਸੀਗੇ ਤੇ ਰਸਤੇ ਚੋ ਦਾ ਐਕਸੀਡੈਂਟ ਹੋਇਆ ਇੱਕ ਸਕੂਟੀ ਔਰ ਬਾਈਕਰ ਨਾਲ ਲੈਕਚਰਿੰਗ ਹੋਇਆ ਉਹਦੇ ਵਿੱਚ ਇੱਕ ਦੋ ਜਣਿਆਂ ਦੀ ਡੈਥ ਹੋ ਗਈਆਂ ਜੋ ਸਪੋਰਟਸ ਬਾਈਕ ਚਲਾ ਰਿਹਾ ਸੀਗਾ ਉਸ ਦੀ ਡੈਥ ਹੋਈ ਹੈ ਜੋ ਲੇਡੀ ਪਿੱਛੇ ਬੈਠੀ ਹੋਈ ਸੀ ਉਹ ਦੀ ਡੈਥ ਹੋਈ ਹੈ ਨਾਲ ਉਹਨਾਂ ਦਾ ਇੱਕ ਲੜਕਾ ਸੀਗਾ ਉਹ ਇੰਜਰਡ ਹੈ ਉਹਦੇ ਫੈਕਚਰ ਹੈ ਸਰ ਕਿੰਨੀ ਉਮਰ ਹੈਗੀ ਆ ਵੀ ਬਾਈਕਰ ਵੀ ਕਿੰਨੀ ਉਮਰ ਸੀ ਤਾਂ ਲੇਡੀ ਜੋ ਬਾਈਕਰ ਆ ਉਹ ਲਗਭਗ 40 ইয়ারਸ ਦਾ ਲੱਗ ਰਿਹਾ ਤੇ ਜੋ ਲੇਡੀ ਜਿਸ ਦੀ ਡੈਥ ਹੋਈ ਹੈ 50 ਪਲੱਸ ਤੇ ਜਿਹੜਾ ਇੰਜਰਡ ਹੋਇਆ ਉਹਦੇ ਇੰਜਰੀ ਕੀ ਹੈ ਫ੍ਰੈਕਚਰ ਹਸਰ ਉਹ ਫਿੰਗਰ ਦੇ ਵਿੱਚ ਬਾਕੀ ਠੀਕ ਹੈ ਉਹਦੀ ਏਜ 38 ਦੇ ਲਗਭਗ ਲਗਿਆ ਇਹਨੇ ਪਿੰਡ ਪੇਟ ਹੈ ਹੈਡੂ ਦੇ ਕੋਲ ਨਹੀਂ ਰਹਿੰਦੇ ਜਿਨ੍ਹਾਂ ਦੀ ਡੈੱਥ ਹੋਈ ਹੈ ਲੜੀ ਦੀ ਉਹ ਉਹਨਾਂ ਦੇ ਮਦਰ ਹੀ ਸੀਗੇ ਅੱਜ ਕੀ ਲੱਭਦਾ ਮੇਰਾ ਨੋ ਇਸੇ ਤਰ੍ਹਾਂ ਦੇ ਨਾਲ ਆ ਜੀ ਸਾਡੀ ਐਸਐਸ ਟੀਮ ਸਮਰਾਲਾ ਜੀ ਤੇ ਅੱਜ ਇੱਕ ਐਕਸੀਡੈਂਟ ਹੋਇਆ ਆਪਣੇ ਕਾਲਾ ਵਿੱਚ ਕੀ ਹੈ ਜੀ ਇਹ ਡਿਟੇਲ ਹੋ ਗਈ ਸੀ ਉਹ ਡਿਟੇਲ ਆ ਜੀ ਆਪਸ ਵਿੱਚ ਹੀ ਦੋ ਵਿਕਲ ਟਕਰਾ ਗਏ ਜੀ ਹਾਂ ਇੱਕ ਲੇਡੀ ਤੇ ਇੱਕ ਬੰਦੇ ਦੀ ਡੈਥ ਹੋ ਗਈ ਹਾਂ ਜੀ ਆਪਣੇ ਇਹ ਬਾਈਕਰ ਸੀਗੇ ਜੀ ਜਿਨ੍ਹਾਂ ਨਾਲ ਟੱਕਰ ਹੋਈ ਆ ਇੱਕ ਰੈਸਲ ਮੋਟਰਸਾਈਕਲ ਸੀਗਾ ਜੀ ਹਾਂ ਜੀ ਇੱਕ ਕਿਧਰੋਂ ਆ ਰਹੇ ਸੀ ਕਿਧਰ ਨੂੰ ਜਾਣਾ ਸੀਗੇ ਇਹਨਾਂ ਨੇ ਚੰਡੀਗੜ੍ਹੋਂ ਪੱਲੂ ਜਾ ਰਹੇ ਸੀ ਲੁਧਿਆਣੇ ਤੋਂ ਆ ਰਹੇ ਸੀ ਤੇ ਜਿਹੜੀ ਦੂਸਰੀ ਐਕਟ ਵਾ ਸੀ ਉਹ ਕਿੱਥੋਂ ਆ ਰਹੀ ਸੀਗੀ ਉਹ ਕਪੜਿਆਂ ਦੇ ਕ੍ਰੋਸ ਕਰ ਰਹੀ ਸੀਗੀ ਕੱਟ ਓਕੇ ਇਹ ਆਪਣੇ ਕੋਈ ਜਕਮੀ ਵੀ ਹੋਏ ਹਾਂਜੀ ਇੱਕ ਝਕਮੀ ਹੋਇਆ ਜੀ ਉਹਦੇ ਪਿੱਛੇ ਜਿਹੜੀ ਲੇਡੀ ਬੈਠੀ ਸੀ ਉਹਦੀ ਡੈਥ ਹੋ ਗਈ ਕਿੰਨੀ ਕਿਲੋ ਮਰ ਗਈ ਮੋਦੀ ਜੀ ਲੇਡੀ ਦੀ ਉਮਰ 45 ਸਾਲ ਦੱਸ ਜੀ ਕਿੰਨੇ ਕਜ ਵਜੇ ਦਾ ਹਾਦਸਾ ਜੀ 8 ਵਜੇ ਦਾ ਜੀ 8 ਸਵੇਰ ਦਾ ਜੀ